ਹੈਲੋ ਲੇਡੀਜ਼, ਸਵਾਗਤ ਹੈ ਤੁਹਾਡਾ ਸਾਡੀ ਅੱਜ ਦੀ ਵੀਡੀਓ ਵਿੱਚ। ਅੱਜ ਆਪਾਂ ਤੁਹਾਨੂੰ ਦੱਸਾਂਗੇ ਪਾਈਪਿੰਗ ਕਿਵੇਂ ਲਾਈ ਜਾਂਦੀ ਹੈ। ਬਿਲਕੁਲ ਸੌਖੇ ਤਰੀਕੇ ਨਾਲ ਪਾਈਪਿੰਗ ਲਾ ਕੇ ਦੱਸਾਂਗੇ ਵੀ ਕਿਵੇਂ ਲਾਈ ਜਾਂਦੀ ਹੈ। ਠੀਕ ਹੈ ਜੀ, ਆਪਾਂ ਸੂਟ ਤੇ ਅੱਜ ਪਾਈਪਿੰਗ ਲਾਵਾਂਗੇ। ਠੀਕ ਹੈ ਜੀ, ਆਪਾਂ ਪਹਿਲਾਂ ਸੂਟ ਨੂੰ ਪੁੱਠਾ ਕਰ ਲੈਣਾ, ਉਲਟੀ ਸਾਈਡ ਕਰ ਲੈਣੀ ਇਹਦੀ ਪੁੱਠੀ। ਠੀਕ ਹੈ ਜੀ, ਆਹ ਦੇਖੋ, ਇਹਨੂੰ ਪੁੱਠਾ ਕਰ ਲੈਣਾ। ਠੀਕ ਹੈ ਜੀ, ਆਪਾਂ ਇਹਦੀ ਪੁੱਠੀ ਸਾਈਡ ਹੀ ਲਾਵਾਂਗੇ। ਠੀਕ ਹੈ ਜੀ, ਆਪਾਂ ਇੱਥੇ ਰੱਖ ਕੇ, ਪੁੱਠਾ ਸਾਈਡ ਹੈ, ਆਪਾਂ ਇੱਥੇ ਥੋੜ੍ਹਾ ਜਿਹਾ ਉੱਪਰ ਰੱਖ ਕੇ ਅੰਦਰਲੀ ਸਾਈਡ ਨੂੰ ਇੱਦਾਂ ਲਾਉਣੀ ਆ, ਇੱਦਾਂ ਲਾਉਣੀ ਆ। ਠੀਕ ਹੈ ਜੀ, ਆਹ ਦੇਖੋ, ਮੂੰਹ ਇੱਧਰ ਨੂੰ ਹੋਣਾ ਚਾਹੀਦਾ ਪਾਈਪਿੰਗ ਦਾ ਆਪਣੀ ਦਾ, ਜਿਹੜਾ ਐਕਸਟਰਾ ਕੱਪੜਾ ਉਹ ਇੱਧਰ ਹੋਣਾ ਚਾਹੀਦਾ। ਠੀਕ ਹੈ ਜੀ, ਥੋੜ੍ਹਾ ਜਿਹਾ ਐਕਸਟਰਾ ਕੱਪੜਾ ਛੱਡ ਲਿਆ ਕਰੋ ਉੱਪਰੋਂ, ਸੌਰੀ ਪਾਈਪਿੰਗ ਛੱਡ ਲਿਆ ਕਰੋ। ਠੀਕ ਹੈ ਜੀ, ਹਾਂ, ਹੁਣ ਆਪਾਂ ਪਾਈਪਿੰਗ ਲਾਵਾਂਗੇ। ਠੀਕ ਹੈ ਜੀ, ਆਪਾਂ ਹੁਣ ਇੱਦਾਂ ਸਾਰੀ ਪਾਈਪਿੰਗ ਲਾਵਾਂਗੇ। ਆਪਾਂ ਇਹ ਪਾਈਪਿੰਗ ਕਿਨਾਰੇ 'ਤੇ ਰੱਖ ਕੇ ਸੀਣ ਲਾਉਣੀ ਆ। ਠੀਕ ਹੈ, ਸਿਲਾਈ ਲਾਉਣੀ ਆ ਕਿਨਾਰੇ 'ਤੇ ਰੱਖ ਕੇ। ਜਿਹੜਾ ਪਾਈਪਿੰਗ ਦਾ ਮੂੰਹ ਆ ਉਹ ਅੰਦਰਲੀ ਸਾਈਡ ਹੋਣਾ ਚਾਹੀਦਾ, ਬਾਹਰਲੀ ਸਾਈਡ ਨਹੀਂ ਹੋਣਾ ਚਾਹੀਦਾ। ਠੀਕ ਹੈ ਜੀ, ਤੁਸੀਂ ਦੇਖੋ ਕਿੰਨੀ ਫਿਨਿਸ਼ਿੰਗ ਨਾਲ ਪਾਈਪਿੰਗ ਲੱਗਦੀ ਹੈ। ਸਾਰੇ ਨੂੰ ਸੀਣ ਲਾ ਲੈਣੀ ਧੁਰ ਤੱਕ। ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀ ਹੈ, ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਠੀਕ ਹੈ ਜੀ, ਹੁਣ ਆਪਾਂ ਇਹ ਪਾਈਪਿੰਗ ਧੁਰ ਤੱਕ ਲਾ ਲੈਣੀ ਹੈ। ਠੀਕ ਹੈ ਜੀ, ਦੇਖੋ ਲਾਸਟ ਤੱਕ ਲਾ ਲੈਣੀ ਹੈ, ਕਿਨਾਰੇ ਕਿਨਾਰੇ 'ਤੇ ਲਾਉਣੀ, ਪਾਈਪਿੰਗ ਦੇ ਨਾਲ ਨਾਲ ਲਾਉਣੀ ਆ। ਠੀਕ ਹੈ ਜੀ, ਇਹ ਲਾਉਣੀ ਪੁੱਠੇ ਪਾਸੇ ਆ। ਫਿਰ ਆਪਾਂ ਹੁਣ ਤੁਹਾਨੂੰ ਸਿੱਧੀ ਕਰਕੇ ਦਿਖਾਵਾਂਗੇ। ਹੁਣ ਕਮੀਜ਼ ਆਪਾਂ ਸਿੱਧੀ ਕਰ ਲੈਣੀ। ਠੀਕ ਹੈ ਜੀ, ਪਹਿਲਾਂ ਆਪਾਂ ਨਿਸ਼ਾਨ ਲਾ ਲੈਣਾ ਵੀ ਜਿੱਥੇ ਜਿੱਥੇ ਆਪਾਂ ਪਾਈਪ ਮੋੜਨੀ ਆ, ਜਿੰਨੇ ਜਿੰਨੇ ਤੇ ਉਹਨਾਂ ਉਹਨਾਂ ਨਿਸ਼ਾਨ ਲਾ ਲੈਣਾ। ਨਿਸ਼ਾਨ ਲਾ ਕੇ ਹੁਣ ਆਪਾਂ ਪਾਈਪਿੰਗ ਵਿੱਚ ਨੂੰ ਮੋੜਨੀ ਹੈ। ਜਿਹੜਾ ਆਪਾਂ ਕੱਪੜਾ ਉਹ ਕਮੀਜ਼ ਸਿੱਧਾ ਕੀਤਾ ਸੀ ਨਾ, ਹੁਣ ਉਹਦੇ ਉੱਪਰ ਰੱਖ ਕੇ ਸਿਲਾਈ ਲਾ ਦੇਣੀ ਆਪਾਂ।
ਠੀਕ ਹੈ ਜੀ। ਆ ਦੇਖੋ, ਉੱਪਰ ਨੂੰ ਮੋੜ ਕੇ ਬਹੁਤ ਫਿਨਿਸ਼ਿੰਗ ਨਾਲ ਲੱਗਦੀ ਹੈ। ਹੋਰ ਵੀ ਕੋਈ ਤਰੀਕੇ ਆ ਪਾਈਪਿੰਗ ਲਾਉਣ ਦੇ, ਉਹ ਵੀ ਦੱਸਾਂਗੇ, ਪਰ ਇੱਦਾਂ ਮੈਨੂੰ ਬੈਟਰ ਲੱਗੀ, ਵਧੀਆ ਲੱਗੀ। ਠੀਕ ਹੈ ਜੀ। ਇੱਦਾਂ ਹੁਣ ਧੁਰ ਤੱਕ ਉੱਪਰ ਸੀਨ ਲਾ ਦੇਣੀ ਇਹਦੇ। ਪਾਈਪਿੰਗ ਜਿਹੜੀ ਆਪਾਂ ਐਕਸਟਰਾ ਕੱਪੜਾ ਸੀ ਉਹਨੂੰ ਵਿੱਚ ਨੂੰ ਮੋੜ ਕੇ ਪਾਈਪਿੰਗ ਬਾਹਰ ਨੂੰ ਕੱਢ ਕੇ ਉਹਨੂੰ ਸਿਲਾਈ ਲਾ ਦੇਣੀ। ਇਹ ਕਮੀਜ਼ ਦੇ ਨਾਲ ਦੀ ਪਾਈਪਿੰਗ ਹੋਣ ਕੇ ਜ਼ਿਆਦਾ ਪਤਾ ਨਹੀਂ ਲੱਗਦਾ। ਤੁਹਾਨੂੰ ਅਸੀਂ ਅਲੱਗ ਤੋਂ ਕਰਕੇ ਵੀਡੀਓ, ਪਾਈਪਿੰਗ ਲਾ ਕੇ ਵੀਡੀਓ ਦੱਸਾਂਗੇ, ਬਣਾ ਕੇ ਦਿਖਾਵਾਂਗੇ, ਪਰ ਤੁਸੀਂ ਇੱਕ ਵਾਰ ਇੱਦਾਂ ਬਣਾ ਕੇ ਜ਼ਰੂਰ, ਲਾ ਕੇ ਜ਼ਰੂਰ ਦੇਖਿਓ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਜਦੋਂ ਅਸੀਂ ਆਪਣੀ ਨਵੀਂ ਵੀਡੀਓ ਪਾਵਾਂਗੇ ਤਾਂ ਉਹਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਆ ਸਕੇ। ਦੇਖੋ ਕਿੰਨੀ ਸੋਹਣੀ ਅਤੇ ਕਿੰਨੀ ਫਿਨਿਸ਼ਿੰਗ ਨਾਲ ਲੱਗੀ ਆ। ਇਹ ਨਾਲ ਦੀ ਹੋਣ ਕਰਕੇ ਜ਼ਿਆਦਾ ਦਿਖਦੀ ਨਹੀਂ ਹੈਗੀ। ਠੀਕ ਹੈ ਜੀ। ਹੁਣ ਆਪਾਂ ਇਹਦੇ ਉੱਪਰ ਉੱਪਰ ਸਿਲਾਈ ਲਾ ਦੇਣੀ ਨਾਲ ਨਾਲ। ਬਹੁਤ ਹੀ ਸੌਖੇ ਢੰਗ ਨਾਲ ਲੱਗ ਜਾਂਦੀ ਹੈ। ਠੀਕ ਹੈ ਜੀ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ, ਪਲੀਜ਼ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ। ਠੀਕ ਹੈ ਜੀ। ਐਨ ਪੂਰੀ ਧੁਰ ਤੱਕ ਲਾ ਦੇਣੀ, ਕਿਨਾਰੇ ਤੱਕ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਦੇਖੋ ਕਿੰਨੀ ਸੋਹਣੀ ਲੱਗੀ ਆ।